ਤੇ ਸਤਿਕਾਰਯੋਗ ਸਾਥੀਓ, ਤੁਹਾਨੂੰ ਪਤਾ ਹੈ ਅੱਜ ਦੀ ਮੀਟਿੰਗ ਜਿਹੜੀ ਅੱਠ ਤਰੀਕ ਦੀ ਰੱਖੀ ਹੋਈ ਸੀ ਸਿੱਖਿਆ ਮੰਤਰੀ ਵੱਲੋਂ, ਤਾਂ ਸਾਥੀਓ, ਪਹਿਲੀ ਗੱਲ ਸਵੇਰ ਦੀ ਮੀਟਿੰਗ ਸੀ ਜਿਹੜੀ ਸ਼ਾਮ ਨੂੰ ਪਾ ਦਿੱਤੀ ਗਈ ਏ। ਸ਼ਾਮ ਨੂੰ ਜਦੋਂ ਪਤਾ ਲੱਗਿਆ ਵੀ ਛੇ ਵਜੇ ਦੀ ਮੀਟਿੰਗ ਹੈ ਤੇ ਛੇ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਕੀਤੀ ਗਈ। ਤਾਂ ਸਾਥੀਓ, ਜਿਹੜੀ ਸਿੱਖਿਆ ਮੰਤਰੀ ਦੀ ਪਹਿਲਾਂ ਵਰਡਿੰਗ ਸੀ ਵੀ ਤੁਹਾਡਾ ਹੱਲ ਜੋ ਬਹੁਤ ਜਲਦ ਕਰ ਰਹੇ ਹਾਂ, ਪਰ ਮੈਨੂੰ ਨਹੀਂ ਲੱਗਦਾ ਵੀ ਜਲਦ ਹੱਲ ਹੋ ਰਿਹਾ ਹੈ। ਸਾਥੀਓ, ਲਾਰੇ ਲਾਏ ਜਾ ਰਹੇ ਨੇ। ਜੇਕਰ ਤੁਸੀਂ ਹੁਣ ਵੀ ਘਰਾਂ ਚੋਂ ਬਾਹਰ ਨਾ ਨਿਕਲੇ ਤਾਂ ਆਉਣ ਵਾਲੇ ਸਮੇਂ 'ਚ ਤੁਸੀਂ ਹੋਰ ਘਰੇ ਬੈਠ ਕੇ ਔਰੇਜ ਹੋ ਜਾਓਗੇ। ਸਾਥੀਓ, ਮੈਂ ਤੁਹਾਨੂੰ ਅਪੀਲ ਕਰਦਾ, ਗਿਆਰਾਂ ਤਰੀਕ ਨੂੰ ਵੇਰਕਾ ਪਲਾਂਟ ਸੰਗਰੂਰ ਵਿਖੇ ਪਹੁੰਚੋ, ਨਹੀਂ ਫਿਰ ਤੁਸੀਂ ਭੁੱਲ ਜਾਓ ਵੀ ਪੋਸਟਾਂ ਆ ਜਾਣਗੀਆਂ। ਸਾਥੀਓ, ਮਾਸਟਰ ਕੇਡਰ ਦੀ ਭਰਤੀ ਜੇ ਲੈਣੀ ਏ ਤਾਂ ਸਾਰੇ ਘਰਾਂ ਤੋਂ ਬਾਹਰ ਨਿਕਲੋ, ਸੰਗਰੂਰ ਵਿਖੇ ਵੇਰਕਾ ਪਲਾਂਟ ਪਹੁੰਚੋ। ਤਾਂ ਸਾਥੀਓ, ਵਾਰ-ਵਾਰ ਤੁਹਾਨੂੰ ਇਹੀ ਅਪੀਲ ਕਰਦਾ ਵੀ ਸਾਰੇ ਬਾਹਰ ਨਿਕਲੋ। B Ed Tet Pass Union ਸਾਂਝੇ ਮੋਰਚੇ ਵੱਲੋਂ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਘਰਾਂ ਤੋਂ ਬਾਹਰ ਨਿਕਲੋ।